ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਭੁਪਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਆ ਤੇ ਦੋ ਸੂਈਆਂ ਵਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਵੀਰ ਕੋਲ ਜਿਹੜੀਆਂ ਸੋਹਣੀਆਂ ਵੈੜਾਂ, ਖੂਬਸੂਰਤੀ ਆ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਹੈਪੀ ਭਾਜੀ।
ਚਲੋ ਵਧੀਆ ਚਾਹੀਦਾ, ਵਿਕਦਾ ਜਾਂਦਾ ਮਾਲ ਫਿਰ ਨਾਲੋਂ ਨਾਲ?
ਵੇਖਦਾ, ਬਾਬੇ ਦੀ ਕਿਰਪਾ ਜੀ, ਭਲਾ ਸੋਹਣੀ।
ਕਿੰਨੇ ਕੁ ਫੋਨ ਫਾਨ ਆ ਜਾਂਦੇ ਫਿਰ?
ਬਹੁਤ ਵੀਰ ਜੀ ਫੋਨ ਆਉਂਦਾ।
ਅੱਛਾ, ਮਤਲਬ ਡਿਮਾਂਡ ਹੈਗੀ ਕਿ ਚੰਗੀਆਂ ਵੈੜਾਂ?
ਠੀਕ ਹੈ ਜੀ। ਡਿਮਾਂਡ ਹੈਗੀ ਵੀਰ ਜੀ।
ਠੀਕ ਹੈ।
ਹਾਂਜੀ ਵੀਰ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਭੁਪਿੰਦਰ ਸਿੰਘ ਨਾਮ ਜੀ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਠੀਕ ਹੈ ਜੀ।
ਹਾਂਜੀ।
ਪਿੰਡ ਧੂਲਕਾ, ਖਿਲਚੀਆਂ ਤੋਂ 2 ਕਿਲੋਮੀਟਰ ਜੀ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਹਾਂਜੀ।
ਤੇ ਮੇਨ ਰੋਡ ਇੱਥੋਂ ਆਪਾਂ ਨੂੰ 2 ਕਿਲੋਮੀਟਰ ਹੀ ਹੈ ਨਾ?
2 ਕਿਲੋਮੀਟਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
70877 15832।
ਹਾਂਜੀ। ਠੀਕ ਹੈ ਜੀ।
ਠੀਕ ਹੈ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ ਕਾਫੀ ਖੂਬਸੂਰਤ ਵੈੜ ਹੈ ਤੇ ਚੰਗੀ ਰੀਝ ਨਾਲ ਸਾਂਭੀ ਆ ਪਿੱਛੋਂ ਜਿੱਥੋਂ ਵੀ ਆਈ ਆ। ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆਈ ਆ, ਦੇਖ ਸਕਦੇ ਜੇ। ਇਹ ਤੇ ਵੀਰ ਜੀ ਗੱਡੀ 'ਚ ਇੱਕੋ ਹੀ ਪੈਣੀ ਮਸਾਂ ਨਾ?
ਇੱਕੋ ਇੱਕੋ ਵੀਰ ਜੀ, ਇੱਕੋ ਹੀ।
ਠੀਕ ਹੈ।
ਫਾਰਮ ਚੋਂ ਵੀਰ ਜੀ ਵੱਛੀ ਲਈ ਆ।
ਠੀਕ ਆ।
ਮੂੰਹੋਂ ਚੌਗੀ ਆ ਵੀਰ ਜੀ।
ਅੱਛਾ।
ਹਾਂਜੀ ਵੀਰ ਜੀ।
ਤੇ ਸੂਆ ਪਹਿਲਾ?
ਸੂਆ ਪਹਿਲਾ ਜੀ।
ਕਿੰਨਾ ਕੁ ਦੁੱਧ ਚਵਾਜੂ ਪਹਿਲੇ ਸੂਏ?
ਦੁੱਧ ਵੀਰ ਜੀ ਇਹ 30 ਲੀਟਰ ਚਵਾਜੂ ਪਹਿਲੇ ਸੂਏ।
ਅੱਛਾ, ਪਹਿਲੇ ਸੂਏ 30ਲੀਟਰ ਚਵਾਊਗੀ।
ਚਵਾਜੂ ਵੀਰ ਜੀ, ਚਵਾਜੂ ਖੁੱਲਾ।
ਅਜੇ ਟਾਈਮ ਖੜਦੀ ਹੈ ਨਾ ਸੂਣ?
ਟਾਈਮ ਵੀਰ ਜੀ ਅਜੇ 25 ਕੁ ਦਿਨ ਲੈ ਜਾਣੇ ਨੇ ਜੀ।
ਅੱਛਾ, 25 ਦਿਨ ਲੈ ਜਾਣੇ ਆ।
ਹਾਂ, 20-25 ਦਿਨ ਲੈ ਜਾਣੇ ਜੀ।
ਤੋਰ ਦਈਏ ਫਿਰ ਇਹਨੂੰ ਇੱਕ ਵਾਰੀ। ਬਾਕੀ ਚੰਗੀ ਤਿਆਰ ਹੋਣੀ ਆ ਤੇ ਵੈੜ ਵੀ ਪੂਰੀ ਖੂਬਸੂਰਤ ਆ। ਫਾਰਮ ਵਾਲੀ ਵੈੜ ਆ ਜਿਹੜੀ।
ਉਹ ਕਰ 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 ਤੁਰੀ ਜਾ।
ਆ ਦੇਖ ਸਕਦੇ, ਚਿਹਰਾ ਵੀ ਇਹਦਾ ਦੇਖ ਸਕਦੇ ਜੀ, ਛੋਟੇ ਛੋਟੇ ਕੰਨ ਨੇ।
ਮਰੇ ਮਰੇ ਹਾਂ।
ਖੜੇ ਵੀ ਕੋਈ ਵੀ ਨਾ ਵੀਰ ਕੋਈ ਸਾਂਭ ਵਾਲਾ ਹੀ। ਬਾਕੀ ਦਿਲ ਖੁਸ਼ ਹੁੰਦਾ ਵਾ ਇਹੋ ਜਿਹੀਆਂ ਵੈੜਾਂ ਦੇਖ ਕੇ ਕਿ ਵੀਰ ਜਦੋਂ ਕਈ ਵੀਰ ਰੀਝਾਂ ਲਾ ਕੇ ਜਿਹੜੀਆਂ ਪਾਲਦੇ ਆ
ਹੌਲੀ ਹੌਲੀ ਜਾ।
ਤੇ ਫਿਰ ਪੈਸੇ ਵੀ ਚੰਗੇ ਵੱਟਦੇ ਆ ਜਦੋਂ ਵੇਚਣੀ ਹੁੰਦੀ ਆ। ਆਹ ਦੇਖ ਸਕਦੇ, ਉੱਪਰੋਂ ਵੀ ਆਪਾਂ ਦੇਖ ਸਕਦੇ ਬਿਲਕੁਲ ਸਿੱਧੀ ਆ ਜਿਹੜੀ। ਅਜੇ ਲਗਭਗ ਲਗਭਗ ਮਹੀਨੇ ਦੇ ਲਾਗੇ ਟਾਈਮ ਖੜਦੀ ਤੇ ਥੱਲੇ ਹੁਣ ਤੋਂ ਹੀ ਆਪਾਂ ਦੇਖ ਸਕਦੇ ਕਿ ਚੰਗੀ ਬਣ ਦਿਖਣ ਦੀ ਆ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਦਾ ਮੁੱਲ ਫੋਨ ਤੇ ਕਰਾਂਗੇ ਵੀਰ।
ਇਹਦਾ ਮੁੱਲ ਫੋਨ ਤੇ, ਇਹ ਹੈ ਕਿ ਹੁਣ ਦਾ ਮੁੱਲ ਤੇ ਜੇ ਤਿਆਰ ਹੋਏ ਠੀਕ ਹੈ ਜੀ।
ਹੋਰ ਹੋਊਗਾ। ਤਿਆਰ ਹੋਈ ਤਾਂ ਫਿਰ ਹੋਰ ਹੋਊ। ਠੀਕ ਹੈ ਵੀਰ।
ਹੁਣ ਸਾਂਭ ਛੱਡ ਕੇ ਦੇ ਦੋਗੇ?
ਸਾਂਭ ਛੱਡ ਕੇ ਵੀਰ ਜੀ।
ਠੀਕ ਹੈ ਜੀ। ਤੇ ਬਾਕੀ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਜੀ। ਤੇ ਹੁਣ ਇੱਕ ਹੋਰ ਹੈ ਜਿਹੜੀ ਸੂਈ ਸਵਾਈ ਹੈ ਇਹ ਵੀ।
ਮਿਲਕ ਵੇਨ ਵੀ ਚੰਗੀ ਲੱਗੀ ਹੈ ਇਹਦੀ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ 20 ਕੁ ਦਿਨ ਹੋ ਗਏ ਜੀ।
20 ਕੁ ਦਿਨ ਹੋ ਗਏ ਆ।
ਹਾਂਜੀ।
ਤੇ ਮਗਰ ਵੱਛੀ?
ਵੱਛੀ ਮਗਰ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
20 ਲੀਟਰ ਆ ਜੀ ਵੀਰ ਜੀ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਖੜੇ।
ਘਰੋਂ ਚਵਾ ਕੇ ਦੋਗੇ ਜਿਹੜਾ?
ਦੋ ਟਾਈਮ ਚੋ ਕੇ ਦਵਾਂਗੇ ਜੀ।
ਚਲੋ ਫਿਰ ਤੋਰ ਦਈਏ ਇਹਨੂੰ ਵੀ। ਦੁੱਧ ਜਿਹੜਾ 20 ਲੀਟਰ ਹੀ ਕਹਿੰਦੇ ਕਿ ਇਹਦੇ ਕੋਲ ਵੀ ਆਪਾਂ ਚਵਾ ਦਾਂਗੇ।
ਦੂਜਾ ਸੂਆ ਵੀਰ ਜੀ।
ਠੀਕ ਹੈ ਜੀ, ਦੂਸਰਾ ਸੂਆ ਜਿਹੜਾ ਦੱਸਦੇ ਆ। ਕੱਦ ਕਾਠ ਦੀ ਇਹ ਵੀ ਚੰਗੀ ਆ ਤੇ ਬੇਲ ਦੀ ਵੀ ਚੰਗੀ ਆ। ਠੀਕ ਹੈ ਜੀ। ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਹੈ। ਹਾਂਜੀ, ਲੈ ਆਇਆ ਵੀਰ ਜੀ। ਬਾਕੀ ਸੂਈ ਸਵਾਈ ਆ। ਲੈ ਆ ਜਾਓ ਵੀਰ ਜੀ। ਕੋਈ ਵੀਰ ਆਪਣਾ ਦੁੱਧ ਜਿਹੜਾ ਦੋ ਟਾਈਮ ਚਵਾਈ ਕਰਕੇ ਖੜੇ, ਜਿਹੜਾ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਚਵਾ ਕੇ ਜਿਹੜੀ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਤੇ ਥਣ ਥੁਣ ਵੀਰ ਜੀ ਓਕੇ ਪੂਰੇ?
ਮੈਂ ਨਾ ਵੀਰ ਜੀ ਮੁੱਕ ਗਿਆ ਕੋ ਥਣ ਚਮੇ।
ਠੀਕ, ਬਰੋਬਰ ਸਾਰੇ?
ਬਰਾਬਰ ਜੀ।
ਤੇ ਮੁੱਲ?
ਮੁੱਲ ਵੀਰ ਜੀ ਕਰਾਉਣ ਨੂੰ 75 ਕਰਾਈ ਜਾਵੇ, 70 ਚੋਂ 200 ਰੁਪਇਆ ਛੋੜ ਕਰਾਂਗੇ।
ਅੱਛਾ, 70,000 ਚ 200 ਛੋੜ। ਚਲੋ ਮਾਣ ਤਾਨ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਵੀਰ ਜੀ, ਕੋਈ ਵੀਰ ਭਰਾ ਫੋਨ ਲਾਵੇ।
ਫੋਨ ਲਾਵੇ ਕੋਈ ਇੱਕ।
ਫੁੱਲ ਹੋਊਗਾ ਜੀ।
ਠੀਕ ਹੈ ਜੀ। ਤੇ ਹੁਣ ਆ ਗਏ ਆਪਣੇ ਕੋਲ ਐਂਡ ਤੇ, ਤੀਸਰੇ ਨੰਬਰ ਤੇ। ਇਹ ਬੱਚੇ ਤੋਂ ਬਿਨਾਂ ਜੇ?
ਹਾਂਜੀ, ਇਹਨਾਂ ਦਾ ਬੱਚਾ ਮਰ ਗਿਆ, ਬਰੀਡ ਫੁੱਲ ਜੀ।
ਬਾਕੀ ਆਹ ਦੇਖ ਸਕਦੇ ਜੇ, ਥਣ ਵੀ ਇਹਦੇ ਲਾਗੇ ਤੋਂ।
ਠੰਡੀ ਧੀਰੀ ਵੇਖੋ।
ਤੇ ਮਿਲਕ ਵੇਨ ਵੀ ਚੰਗੀ ਲੱਗੀ।
ਮੈਂ ਨਾ ਵੀਰ ਜੀ ਵੇਖੋ ਠੰਡੀ ਧੀਰੀ ਜੀ।
ਠੀਕ ਹੈ।
ਕੋਈ ਉਹੋ ਜਿਹੀ ਗੱਲ ਕੋਈ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ ਹੁਣ?
ਦੁੱਧ 10 ਲੀਟਰ ਵੀਰ ਜੀ ਤਿਆਰ ਜੀ।
ਤਿਆਰ ਜਿਹੜਾ?
ਹਾਂਜੀ ਵੀਰ ਜੀ।
ਤੇ ਇਹਨਾਂ ਸੱਜਰ ਨੇ ਵੀ ਦੁੱਧ ਚੰਗਾ ਚਵਾਇਆ ਹੋਣਾ ਵਾ?
ਵੀਰ ਜੀ 20 ਕੁ ਦਿਨ ਹੋਏ ਬੱਚੇ ਮਰੇ ਨੂੰ ਅਜੇ ਜੀ।
ਅੱਛਾ।
ਠੀਕ ਹੈ ਜੀ। ਤੇ ਤੁਹਾਨੂੰ ਪਤਾ ਅਸੀਂ ਵਪਾਰ ਦਾ ਕੰਮ ਕਰਦੇ ਵੀਰ ਜੀ।
ਹਾਂਜੀ, ਹਾਂਜੀ।
ਮੁੱਲ ਲਿਆਂਦੀ ਆ।
ਅੱਛਾ।
10 ਲੀਟਰ ਵੀਰ ਜੀ ਇਸ ਟਾਈਮ ਹਾਜ਼ਰ ਆ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ।
ਆ ਚਲੋ ਮੌਕੇ ਤੇ ਜਿੰਨਾ ਬਾਕੀ ਗਾਂ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਤੋਰ ਦਈਏ।
ਤੋਰ ਦੇ ਮੜੀ।
ਇਹ ਜਿਹਨੇ ਕਹਿੰਦੇ ਕਿ ਪਿੱਛੇੋਂ ਆਈ ਆ ਜਿਹੜੀ, ਹੁਣ ਮੌਕੇ ਤੇ ਜਿਹੜਾ 10 ਲੀਟਰ ਤਿਆਰ ਆ। ਉਸ ਤਰ੍ਹਾਂ ਜਿਹੜੀ ਆ ਸੋਹਣੀ ਆ ਵੈੜ ਜਿਹੜੀ, ਸੱਜਰ ਨੇ ਉਮੀਦ ਆ ਕਿ ਦੁੱਧ ਚੰਗਾ ਚਵਾਇਆ ਹੋਊਗਾ। ਲੈ ਜਾਓ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਲੈ, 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 ਕੱਟੀ। ਇੱਕ ਲਾਵਾ ਮਰਿਆ ਨੂੰ।
ਤੇ ਇਹਦਾ ਮੁੱਲ ਕੀ ਜੇ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ 30,000 ਤੋਂ 200 ਰੁਪਇਆ ਛੋਟ ਕਰਾਂਗੇ।
ਅੱਛਾ, 30,000 ਚ 200 ਛੋਟ ਕਰ ਦੋਗੇ?
ਹਾਂਜੀ, 200।
ਚਲੋ ਕੋਈ ਫੋਨ ਲਾਵੇ, ਮਾਣ ਤਾਨ ਤੇ ਕਰ
ਮਾਣ ਤਾਨ ਵੀਰ ਜੀ ਕਰ ਦਾਂਗੇ, ਜੇ ਕੋਈ ਵੀਰ ਭਰਾ ਫੋਨ ਲਾਊ।
ਕੋਈ ਫੋਨ ਲਾਵੇ ਇੱਕ ਵਾਰੀ, ਮਾਣ ਤਾਨ ਤੇ ਚਲੋ ਹੋ ਹੀ ਜਾਊਗਾ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਪਾਸ ਕਰਕੇ, ਜਿਹੜੀ ਗੱਭਣ ਹੈ ਉਹ ਵੀ ਪਾਸ ਕਰਕੇ ਆਪ ਟਿੱਪ ਕੇ, ਹੱਥੀਂ ਹੱਥੀਂ ਟਿੱਪ ਕੇ ਖੜੇ ਜੀ, ਤੇ ਸੂਈਆਂ ਜਿਹੜੀ ਚਵਾਈ ਕਰਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।